ਆਜਨ ਅੱਗੇ ਜਾ ਰਹੇ ਤਾਂ ਮੈਨੂੰ ਵੀ ਲੈ ਜਾਓ ਯਾਰ ਮੈਂ ਆਫਿਸ ਤੋਂ ਲੇਟ ਹੋ ਰਿਹਾ ਮੈਨੂੰ ਜਾਣ ਦਿ ਮੈਨੂੰ ਵੀ ਲੈ ਜਾਂਦਾ ਕੀ ਹੋ ਜਾਣਾ ਹੈ ਹਏ ਥੱਕ ਗਿਆ ਵਾਹ ਜੀ ਵਾਹ ਤੁਹਾਡਾ ਆਫਿਸ ਤੇ ਇੱਥੇ ਖੁੱਲਿਆ ਅਫਸਰ ਸਾਹਿਬ ਤੁਹਾਡੇ ਆਫਿਸ ਵੀ ਚਿੱਟਾ ਖਤਮ ਹੋ ਗਿਆ ਲੈ ਕੇ ਆਓ ਅਫਸਰ ਸਾਹਿਬ ਫਾਈਲਾਂ ਜਿਹੜੀਆਂ ਐ ਨਾ ਦੋ ਦੋ ਰੱਖਣੀਆਂ ਤੀਜੀ ਫਾਈਲ ਰੱਖੀ ਕੰਪਿਊਟਰ ਦਾ ਲੋਡ ਵੱਧ ਸਕਦਾ ਤੇ ਕੰਪਿਊਟਰ ਗਿੜ ਸਕਦਾ ਹੈ ਅਫਸਰ ਸਾਹਿਬ ਤੁਹਾਡੀਆਂ ਫਾਈਲਾਂ ਜਿਹੜੀਆਂ ਐ ਨਾ ਬੜੀਆਂ ਖੁਸ਼ਕ ਹੋਈਆਂ ਨੇ ਨਾ ਤਰ ਕਰੋ ਅਲਾ ਮਾਜੀ ਕਰ ਦਿੰਦਾ ऑफिसर साहब नवा प्रोजेक्ट आया है जल्दी जल्दी आओ फाइल ला लो अच्छा अफसर साहब थक थागे कॉफी पींदे पे अफिसर साहब ऑफिस तो छुट्टी हो गया तो मैं ले जासों बैठोसा काम वैसे बड़ा टेक्निकल तुझनीकलो